ਕਈ ਵਾਰ ਨਾ ਜਦੋਂ ਸਾਨੂੰ ਪਰੇਸ਼ਾਨੀਆਂ ਆ ਜਾਂਦੀਆਂ ਨੇ, ਕੋਈ ਤਕਲੀਫ ਆ ਜਾਂਦੀ ਹੈ ਨਾ, ਤੇ ਅਸੀਂ ਸੋਚਦੇ ਹਾਂ ਵੀ ਚਲੋ ਗੁਰਦੁਆਰੇ ਤੇ ਜਾਂਦੇ ਹਾਂ ਰੋਜ਼, ਜੇ ਇੱਥੋਂ ਕੁਝ ਨਹੀਂ ਮਿਲਿਆ ਤੇ ਕਿਤੇ ਹੋਰ ਥਾਂ ਲੱਭ ਲਈਏ, ਕੁਝ ਮਿਲ ਜਾਏ ਸ਼ਾਇਦ। ਕਿਉਂਕਿ ਪ੍ਰਭਾਵ ਲੋਕਾਂ ਦਾ, ਵੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨਾ ਪਾਏ ਦੀ ਗੱਲ ਹੈ। ਅਸੀਂ ਸਮਾਜ ਦੇ ਵਿੱਚ ਵਿਚਰਦੇ ਲੋਕਾਂ ਨੂੰ ਵੇਖਦੇ ਹਾਂ ਨਾ, ਜੋ ਲੋਕ ਕਰਦੇ ਨੇ ਉਹ ਅਸੀਂ ਕਰਨਾ ਸ਼ੁਰੂ ਕਰ ਦਿੰਦੇ ਹਾਂ। ਕਿਉਂਕਿ ਮਨ ਦੇ ਵਿੱਚ ਨਾ, ਮੈਂ ਪਹਿਲਾਂ ਤੁਹਾਨੂੰ ਬੇਨਤੀ ਸਟਾਰਟਿੰਗ ਤੇ ਕੀਤੀ ਆ ਵੀ guru granth sahib ਜੀ ਦੀ ਸਾਰੀ ਬਾਣੀ ਨਾ ਮਨ ਨੂੰ ਸੰਬੋਧਨ ਹੈ। ਸਾਰੀ ਬਾਣੀ ਤੁਸੀਂ ਜਿਹੜੀ ਮਰਜ਼ੀ ਬਾਣੀ ਪੜ੍ਹ ਕੇ ਵੇਖ ਲਓ। ਗੁਰੂ ਸਾਹਿਬ ਕਹਿੰਦੇ, ਗੁਰੂ ਅਰਜਨ ਸਾਹਿਬ, ਗੁਰੂ ਕੇ ਸਿੱਖੋ, ਪਹਿਲਾਂ ਮਨ ਨੂੰ ਮਜ਼ਬੂਤ ਕਰੋ। ਜਦੋਂ ਤੁਹਾਡਾ ਮਨ ਮਜ਼ਬੂਤ ਹੋਏਗਾ ਨਾ, ਦੁਨੀਆ ਦੇ ਵਿੱਚ ਕੋਈ ਵੀ ਬੰਦਾ ਤੁਹਾਨੂੰ ਕੁਰਾਹੇ ਨਹੀਂ ਪਾ ਪਾਏਗਾ, ਕਦੀ ਨਹੀਂ। ਅਸਲ 'ਚ ਮਨ ਡਰਪੋਕ ਹੈ, ਮਨ ਚੰਚਲ ਹੈ। ਮਨ ਜਦੋਂ ਡਰਦਾ ਹੈ, ਜਿਸ ਤਰ੍ਹਾਂ ਦਾ ਮਨ ਨੂੰ ਤੁਸੀਂ ਸੁਭਾਅ ਦਿੰਦੇ ਹੋ, ਮਨ ਉਦਾਂ ਦਾ ਕਬੂਲ ਕਰ ਲੈਂਦਾ। ਹੁਣ ਹੋ ਇਹ ਰਿਹਾ ਵੀ ਇੱਥੇ ਮੱਥਾ ਟੇਕਿਆ, guru granth sahib ਮਹਾਰਾਜ ਜੀ ਦੇ ਅੱਗੇ ਮੱਥਾ ਟੇਕ ਕੇ ਨਮਸਕਾਰ ਕੀਤੀ, ਅਰਦਾਸ ਬੇਨਤੀ ਕੀਤੀ, ਜੇ ਤਾਂ ਪੂਰੀ ਹੋ ਗਈ ਫਿਰ ਤਾਂ ਗੁਰਦੁਆਰੇ ਨੇਤਾ ਹੋਣਾ ਬੰਦਾ, ਕਿਉਂਕਿ ਮੇਰੀ ਗੱਲ ਗੁਰੂ ਨੇ ਸੁਣ ਲਈ, ਮੰਨ ਲਈ। ਅੱਛਾ, ਜੇ ਮੁਰਾਦ ਪੂਰੀ ਨਾ ਹੋਈ ਫਿਰ ਗੁਰੂ ਅੱਗੇ ਇੱਕ ਸੌਦਾ ਕੀਤਾ, ਗੁਰੂ ਜੀ ਮੇਰਾ ਆਹ ਕੰਮ ਕਰਾ ਦੇ, ਮੈਂ 7 ਦਿਨ ਤੇਰੇ ਕੋਲ ਨੰਗੀ ਪੈਰੀ ਆਊਂ, ਮੈਂ ਮਹੀਨਾ ਤੇਰੇ ਕੋਲ ਆਊਂ, ਮੈਂ 40 ਦਿਨ ਆਊਂ। ਇੱਦਾਂ ਦਾ ਸੌਦਾ ਕਰਦੇ ਆ ਨਾ। ਚਲੋ ਜੀ, ਕਈ 40 ਦਿਨ ਵੀ ਕਰ ਲੈਂਦੇ ਨੇ। ਅੱਛਾ, ਜੇ ਤਾਂ ਗੱਲ ਬਣ ਗਈ ਫਿਰ ਤਾਂ ਚੜ੍ਹਦੀ ਕਲਾ, ਜੇ ਨਾ ਬਣੀ ਤੇ ਫਿਰ ਕਹਿੰਦੇ ਨਹੀਂ ਜੀ ਗੱਲ ਬਣੀ ਨਹੀਂ। ਹੁਣ ਸੁਣਿਓ ਗੱਲ ਨੂੰ, ਅੱਜ ਦਿਨ ਮਨਾ ਰਹੇ ਹੋ ਗੁਰੂ ਅਰਜਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਨਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾ। ਗੁਰੂ ਤੇਗ ਬਹਾਦਰ ਮਹਾਰਾਜ ਨੇ ਵੀ ਇਹ ਗੱਲ ਕਹੀ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਗੁਰੂ ਤੇਗ ਬਹਾਦਰ ਮਹਾਰਾਜ ਨੇ ਆਵਾਜ਼ ਮਾਰੀ ਅੱਜ ਸਾਨੂੰ, ਬੰਦਿਆ ਜੇ ਇਸ ਗੁਰੂ ਨੂੰ ਛੱਡ ਕੇ ਸੋਚਦਾ ਕਿੱਥੇ ਤੈਨੂੰ ਬਾਹਰ ਕੁਝ ਮਿਲ ਜਾਏ, ਸੱਚ ਜਾਣੀ ਸਿਰੇ ਦਾ ਭੁਲੇਖਾ ਹੈ। ਤੈਨੂੰ ਜੇ ਇੱਥੋਂ ਕੁਝ ਨਹੀਂ ਮਿਲਿਆ ਤੇ ਦੁਨੀਆ ਦੇ ਕਿਸੇ ਕੋਨੇ ਤੇ ਤੈਨੂੰ ਕੁਝ ਨਹੀਂ ਮਿਲਣਾ। ਇਸ ਗੱਲ ਨੂੰ ਸਮਝ ਲਈ। ਅੱਜ ਲੋਕ ਇਹੀ ਕਰਦੇ ਨੇ ਨਾ, ਸੋਚਦੇ ਨੇ ਵੀ ਚਲੋ ਇੱਥੇ ਨਹੀਂ ਮਿਲਿਆ ਕੁਝ, ਚਲੋ ਬਾਹਰ ਕਿਤੇ ਲੱਭ ਆਈਏ, ਕਿਸੇ ਬਾਬੇ ਕੋਲ, ਕਿਸੇ ਜੋਤਸ਼ੀ ਪਾਂਧੇ ਕੋਲ ਚਲੇ ਜਾਈਏ, ਕਿਸੇ ਕੋਲ ਮੰਗ ਆਈਏ ਕੁਝ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਮਹਿਲ ਮਾੜੀਆਂ ਮੰਗਦਾ। ਮੰਗਣ ਰੋਜ਼ ਗੁਰੂ ਕੇ ਸਿੱਖ ਆ ਰਿਹਾ ਕੁਝ ਨਾ ਕੁਝ ਡਿਮਾਂਡ ਕਰਕੇ, ਜਿਹਦੀ ਪੂਰੀ ਹੋ ਗਈ ਵਾਹਿਗੁਰੂ ਤੋਂ ਚੰਗਾ, ਜਿਹਦੀ ਪੂਰੀ ਨਹੀਂ ਹੋਈ ਵਾਹਿਗੁਰੂ ਤੇ ਤਾਕਤ ਕੋਈ ਨਹੀਂ। ਇੱਦਾਂ ਦੀ ਸਾਡੀ ਮਾਨਸਿਕਤਾ ਹੈ। ਅਸੀਂ ਰੱਬ ਕੋਲ ਕੀ ਚਾਹੁੰਦੇ ਹਾਂ? ਕਦੀ ਰੱਬ ਨੂੰ ਪੁੱਛਿਆ, ਗੁਰੂ ਜੀ ਤੁਸੀਂ ਕੀ ਚਾਹੁੰਦੇ ਹੋ? ਬੱਚਾ ਕਦੀ ਅੱਜ ਤੱਕ ਕਿਸੇ ਬੱਚੇ ਨੂੰ ਮੈਂ ਇਹ ਨਹੀਂ ਕਿਹਾ ਵੀ ਪਿਤਾ ਨੂੰ ਪੁੱਛੇ, ਪਿਤਾ ਜੀ ਦੱਸੋ ਤੁਸੀਂ ਕੀ ਚਾਹੁੰਦੇ ਹੋ, ਮੈਂ ਕੀ ਬਣਾ। ਕਦੀ ਕਿਸੇ ਬੱਚੇ ਨੇ ਸਵਾਲ ਕੀਤਾ ਆਪਣੇ ਪਿਤਾ ਨੂੰ ਵੀ ਪਿਤਾ ਜੀ ਤੁਸੀਂ ਕੀ ਚਾਹੁੰਦੇ ਹੋ ਦੱਸੋ, ਮੈਂ ਤੁਹਾਡੇ ਮੁਤਾਬਕ ਚੱਲਣਾ ਚਾਹੁੰਦਾ। ਇੱਥੇ ਤੇ ਪਿਤਾ ਕਹਿੰਦਾ ਪੁੱਤਰ ਦੱਸ ਤੈਨੂੰ ਕੀ ਚਾਹੀਦਾ। ਦੁਨੀਆ ਦੇ ਅੰਦਰ ਕੋਈ ਬਾਪ ਜਿਹੜਾ ਹੈ ਨਾ, ਕੋਈ ਵੀ ਬਾਪ ਆਪਣੇ ਪੁੱਤਰ ਨੂੰ ਕਹਿੰਦਾ ਪੁੱਤਰ ਤੈਨੂੰ ਕਿਸੇ ਚੀਜ਼ ਦੀ ਲੋੜ ਤੇ ਨਹੀਂ। ਪੁੱਤਰ ਕਹਿੰਦਾ ਦੱਸੋ ਪਿਤਾ ਜੀ ਤੁਹਾਡੇ ਮੁਤਾਬਕ ਤੁਸੀਂ ਜੋ ਰਾਹ ਕਹੋਗੇ ਮੈਂ ਉਸ ਰਾਹ ਤੇ ਤੁਰਾਂਗਾ। ਅੱਜ ਬੱਚਾ ਤਿਆਰ ਨਹੀਂ।
ਖਿਮਾ ਕਰਿਓ, ਨਾ ਮਾਂ ਦੇ ਆਖੇ ਲੱਗਦਾ ਬੱਚਾ, ਨਾ ਪਿਓ ਦੇ ਆਖੇ ਲੱਗਦਾ। ਯਾਦ ਰੱਖਿਓ, ਸਾਡਾ ਪਿਤਾ, ਸਾਡਾ ਪਿਓ ਕੇਵਲ ਤਾਂ ਕੇਵਲ guru granth sahib ਹੈ। guru granth sahib ਕਹੇ ਵੀ ਪੁੱਤਰ, ਤੁਸੀਂ ਇਸ ਰਾਹ ਤੇ ਤੁਰਨਾ ਹੈ, ਤੁਸੀਂ ਕਹੋ ਜੋ ਹੁਕਮ ਪਿਤਾ ਜੀ, ਜੋ ਗੁਰ ਕਹੇ ਸੋਈ ਭਲ ਮਾਨੋ।